ਜਿਹੜੇ ਮਾੜੇ ਸਨੇਚਰਸ ਵਗੈਰਾ ਹੈਗੇ ਨੇ ਚੋਰ ਨੇ ਤੇ ਉਹਨਾਂ ਤੇ ਵਰਕ ਕਰਦੇ ਹੋਏ ਐ ਐਸ ਐਚਓ ਫੇਜ਼ਮਨ ਇਨਸਪੈਕਟਰਸ ਜੀ ਸਿੰਘ ਨੇ ਤੇ ਉਹਨਾਂ ਦੀ ਟੀਮ ਨੇ ਇੱਕ ਤਿੰਨ ਸਨੇਚਰਸ ਫੜੇ ਜੀ 26 ਤਰੀਕ ਦੀ ਰਾਤ ਨੂੰ ਇੱਕ ਜੇੜੀ ਆਪਣਾ ਦੁਕਾਨ ਕੰਫੈਕਸ਼ਨਰੀ ਦੀ ਦੁਕਾਨ ਬੰਦ ਕਰਕੇ ਆਪਣੇ ਘਰ ਨੂੰ ਜਾ ਰਹੀ ਸੀ ਤੇ ਇੱਕ ਆਟੋ ਦੇ ਵਿੱਚ ਦੋ ਬੰਦੇ ਆਏ ਤੇ ਇੱਕ ਮੋਟਰਸਾਈਕਲ ਤੇ ਬੰਦਾ ਆਇਆ ਉਹਨਾਂ ਨੇ ਜਿਹੜਾ ਉਹ ਲੇਡੀ ਜਾ ਰਹੀ ਸੀ ਉਹਦੇ ਕੋਲੋਂ ਉਹਦਾ ਬੈਗ ਸਨੇਚ ਕਰਿਆ ਜੀ ਇਹਨਾਂ ਦਾ ਮੋਟਰਸਪ੍ਰਿੰਡੀ ਇਹ ਸਿੱਖਿਆ ਜੀ ਕਿ ਏਰੀਆ ਦੇ ਵਿੱਚ ਜਿਹੜਾ ਆਟੋ ਡਰਾਈਵਰ ਹੈਗਾ ਉਹ ਪਹਿਲਾਂ ਰੈਕੀ ਕਰਦ ਕੇ ਦੇਖਦਾ ਹੈ ਕਿ ਕਿਸ ਤਰ੍ਹਾਂ ਦੇ ਬੰਦੇ ਰਾਤ ਨੂੰ ਜਿਹੜੇ ਲੇਟ ਜਾਂਦੇ ਨੇ ਵਨਰੇਬਲ ਬੰਦੇ ਆਈਡੈਂਟੀਫਾਈ ਕਰਦੇ ਨੇ ਇਹ ਕਿ ਇਸ ਤਰ੍ਹਾਂ ਦਾ ਕਿਹੜਾ ਵਨਰੇਬਲ ਬੰਦਾ ਹੈ ਜਿਹਨੂੰ ਜਿਹਦੇ ਕੋਲੋਂ ਅਸੀਂ ਜੇ ਸਨੇਚਿੰਗ ਕਰਨੀ ਹੋਊਗੀ ਤਾਂ ਸੌਖੀ ਹੋਊਗੀ ਤਾਂ ਉਹ ਆਟੋ ਡਰਾਈਵਰ ਜਿਹੜਾ ਹੈ ਉਹ ਰੈਕੀ ਕਰਦਾ ਹੈ ਤੇ ਜਿਹੜੇ ਮੋਟਰਸਾਈਕਲ ਤੇ ਦੋ ਬੰਦੇ ਆਉਂਦੇ ਨੇ ਉਹ ਆ ਕੇ ਸਨੇਚਿੰਗ ਕਰਦੇ ਨੇ ਅੱਜ ਵੀ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਕਿ ਇਸ ਵੇਲੇ ਜੀ ਮਾਨਯੋਗ ਰੈਸਪੀ ਸਾਹਿਬ ਮੁਹਾਲੀ ਜੀ ਦੀ ਹਦਾਇਤ ਅਨੁਸਾਰ ਜਿਹੜੇ ਮਾੜੇ ਸਨੇਚਰਸ ਵਗੈਰਾ ਹੈਗੇ ਨੇ ਚੋਰ ਨੇ ਤੇ ਉਹਨਾਂ ਤੇ ਵਰਕ ਕਰਦੇ ਹੋਏ ਐਸ ਐਚ ਓ ਫੇਜ਼ 1 ਇੰਸਪੈਕਟਰ ਸੁਖੀ ਸਿੰਘ ਨੇ ਤੇ ਉਹਨਾਂ ਦੀ ਟੀਮ ਨੇ ਇੱਕ ਤਿੰਨ ਸਨੇਚਰਸ ਫੜੇ ਜੀ 26 ਤਰੀਕ ਦੀ ਰਾਤ ਨੂੰ ਇੱਕ ਲੇਡੀ ਆਪਣਾ ਦੁਕਾਨ ਕੰਫੈਕਸ਼ਨਰੀ ਦੀ ਦੁਕਾਨ ਬੰਦ ਕਰਕੇ ਆਪਣੇ ਘਰ ਨੂੰ ਜਾ ਰਹੀ ਸੀ ਤੇ ਇੱਕ ਆਟੋ ਦੇ ਵਿੱਚ ਦੋ ਬੰਦੇ ਆਏ ਤੇ ਇੱਕ ਮੋਟਰਸਾਈਕਲ ਤੇ ਬੰਦਾ ਆਇਆ ਉਹਨਾਂ ਨੇ ਜਿਹੜਾ ਉਹ ਲੇਡੀ ਜਾ ਰਹੀ ਸੀ ਉਹਦੇ ਕੋਲੋਂ ਉਹਦਾ ਇੱਕ ਬੈਗ ਸਨੇਚ ਕਰਿਆ ਜਿਹਦੇ ਵਿੱਚ ਕੁਝ ਕੈਸ਼ ਸੀਗੀ ਤੇ ਉਹ ਸਨੇਚ ਕਰਕੇ ਉਹ ਲੈ ਗਿਆ ਜੀ ਉਸ ਤੋਂ ਬਾਅਦ ਇਹਨਾਂ ਨੇ ਵਰਕ ਕਰਦੇ ਹੋਏ ਤਿੰਨ ਬੰਦੇ ਕਾਬੂ ਕੀਤੇ ਨੇ ਜੀ ਉਹਨਾਂ ਜੋ 1,60,000 ਰੁਪਏ ਰਿਕਵਰ ਕਰਿਆ ਤੇ ਇੱਕ ਆਟੋ ਜਿਹੜਾ ਕਿ ਯੂਜ਼ ਹੋਇਆ ਸੀਗਾ ਤੇ ਮੋਟਰਸਾਈਕਲ ਜਿਹੜਾ ਯੂਜ਼ ਹੋਇਆ ਸੀ ਉਹ ਰਿਕਵਰ ਕੀਤਾ ਵੀ ਹੈ ਜੀ ਸਰ ਇਹ ਜਿਹੜੀ ਕੇਸ ਹੈ ਨਾ ਇਹ ਮੋਟੋ ਸਪਰਟੀਨਰ ਦੀ ਹੈ ਜੀ ਜੇ ਇਹਨਾਂ ਦਾ ਮੋਟਰਸਪ੍ਰਿੰਡੀ ਇਹ ਸਿੱਖਿਆ ਜੀ ਕਿ ਏਰੀਆ ਦੇ ਵਿੱਚ ਜਿਹੜਾ ਆਟੋ ਡਰਾਈਵਰ ਹੈਗਾ ਉਹ ਪਹਿਲਾਂ ਰੈਕੀ ਕਰਕੇ ਦੇਖਦਾ ਹੈ ਕਿ ਕਿਸ ਤਰ੍ਹਾਂ ਦੇ ਬੰਦੇ ਰਾਤ ਨੂੰ ਜਿਹੜੇ ਲੇਟ ਜਾਂਦੇ ਨੇ ਵਨਰੇਬਲ ਬੰਦੇ ਆਈਡੈਂਟੀਫਾਈ ਕਰਦੇ ਨੇ ਇਹ ਕਿ ਇਸ ਤਰ੍ਹਾਂ ਦਾ ਕਿਹੜਾ ਵਨਰੇਬਲ ਬੰਦਾ ਹੈ ਜਿਹਨੂੰ ਜਿਹਦੇ ਕੋਲੋਂ ਅਸੀਂ ਜੇ ਸਨੇਚਿੰਗ ਕਰਨੀ ਹੋਊਗੀ ਤਾਂ ਸੌਖੀ ਹੋਊਗੀ ਤਾਂ ਉਹ ਆਟੋ ਡਰਾਈਵਰ ਜਿਹੜਾ ਉਹ ਰੈਕੀ ਕਰਦਾ ਹੈ ਤੇ ਜਿਹੜੇ ਮੋਟਰਸਾਈਕਲ ਤੇ ਦੋ ਬੰਦੇ ਆਉਂਦੇ ਨੇ ਉਹ ਆ ਕੇ ਸਨੇਚਿੰਗ ਕਰਦੇ ਨੇ ਜੀ ਮੋਟਰ ਇਹ ਆਪਣਾ ਹੀ ਪੂਰੀ ਚੋਰੀ ਮਾਰੀ ਇਹ ਉਹ ਡੋਇਦਾ ਆਪਣਾ ਹੈ ਪਰ ਇਸ ਤੋਂ ਇਲਾਵਾ ਇਹ ਹੈਗਾ ਕਿ ਜਿਹੜਾ ਮੋਟਰਸਾਈਕਲ ਹੈ ਆਟੋ ਹੈ ਪਲੱਸ ਹੋਰ ਵੀ ਜਿਹਨਾਂ ਨੇ ਕੋਈ ਸਨੇਚਿੰਗਜ਼ ਵਗੈਰਾ ਜੇ ਕੁਝ ਕਰੀਆਂ ਨੇ ਇਹਨਾਂ ਦਾ ਪੁਲਿਸ ਰਿਮਾਂਡ ਅਸੀਂ ਲਿਆ ਹੋਇਆ ਹੈ ਇਨਵੈਸਟੀਗੇਸ਼ਨ ਜਾਰੀ ਹੈ ਤੇ ਹੋਰ ਇਹਨਾਂ ਤੋਂ ਇੱਕ ਅਗਲੀ ਸਭਾਣਾ ਵੀ ਹੈ ਜੀ ਸਾਹਮਣੇ ਆ ਰਹੇ ਜੀ ਕਿ ਯੂਜ਼ ਕਰ ਦੇ ਜੀ ਮੋਡਸਪ੍ਰਿੰਡੇ ਦੇ ਵਿੱਚ ਇਹ ਗੱਲ ਵੀ ਸਾਹਮਣੇ ਆਈ ਹੈ ਜੀ ਕਿ ਇਹਨਾਂ ਦੇ ਜਿਹੜਾ ਪਹਿਲਾਂ ਰੇਕੀ ਕਰਦੇ ਨੇ ਉਸ ਤੋਂ ਬਾਅਦ ਜਿਹੜੇ ਮੋਟਰਸਾਈਕਲ ਤੇ ਦੋ ਬੰਦੇ ਨੇ ਉਹ ਅੱਖਾਂ ਦੇ ਵਿੱਚ ਲਾਲ ਮਿਰਚ ਪਾਉਦੇ ਨੇ ਜੀ ਲਾਲ ਮਿਰਚ ਪਾਊਡਰ ਆਕੇ ਉਹਨੂੰ ਜਿਹੜਾ ਕਨਫਿਊਜ਼ ਕਰ ਦਿੰਦੇ ਨੇ ਉਹਨੂੰ ਇੱਕ ਤਰ੍ਹਾਂ ਦਾ ਉਸ ਮੌਕੇ ਵਾਸਤੇ ਅੰਨ੍ਹਾ ਕਰ ਦਿੰਦੇ ਨੇ ਵਿਕਟਮ ਨੂੰ ਤੇ ਜਿਹੜਾ ਪਿੱਛੇ ਬੰਦਾ ਬੈਠਾ ਹੁੰਦਾ ਉਹ ਸਨੇਚੀ ਕਰ ਲੈਂਦਾ ਜੀ ਕਿੰਨੇ ਕੁ ਮਾਰ ਦਾ ਤਾਂ ਇਸ ਟੀ ਨੂੰ ਲੈ ਕੇ ਉਹਦੇ ਦਾ ਜਾ ਰਹੇ ਇਹ ਸਭੀ ਇਸ ਤਰ੍ਹਾਂ ਕਿ ਉਹਦੇ ਸੇਮ ਇਨਵੈਸਟੀਗੇਸ਼ਨ ਜਾ ਰਹੀ ਹੈ ਜੀ ਇਹਨਾਂ ਦਾ ਪੁਲਿਸ ਮਾਨਡ ਅਸੀਂ ਲਿਆ ਹੋਇਆ ਹੈ ਤੇ ਇਹਨਾਂ ਦੀ ਫਰਦਰ ਪੁਸ਼ਕਿਸ਼ ਕਰਕੇ ਜੋ ਵੀ ਇਹਨਾਂ ਦੀ ਇਫਤਰਾਨੀ ਹਿਸਟਰੀ ਹੈਗੀ ਹੈ ਤੇ ਜੋ ਫਿਊਚਰ ਹੋ ਰਿਹਾ ਇਹਨਾਂ ਨੇ ਕਰਿਆ ਉਹ ਵੀ ਅਸੀਂ ਕਰਾਂਗੇ ਪਹਿਲਾ ਕੇਸ ਦਰਜ ਹੈ ਜਿਸ ਦਾ ਇੱਕ ਬੰਦੇ ਤੇ ਇੱਕ ਦੋਸ਼ੀ ਤੇ ਇੱਕ ਪੁਰਾਣਾ ਕੇਸ ਦਰਜ ਹੈ ਜੀ ਤੇ ਬਾਕੀ ਇਹਨਾਂ ਦਾ ਰਿਪੋਰਟ ਚੈੱਕ ਕੀਤਾ ਜਾ ਰਿਹਾ ਹੈ। ਹਾਲ ਹੀ ਦੇ ਦੇ ਬਣ ਕੇ ਹਾਲ ਹੀ ਦੇ ਫੇਸ ਵਾਲੇ ਨੇ ਉਮਰ ਕਰੀਬ 20 ਸਾਲ ਦੇ ਕਿਨੇ ਜੱਜ ਇਹ ਜਿਹੜੇ ਦੋਸ਼ੀ ਨੇ ਐਮਐਚਓ ਪ੍ਰਗਿੰਦਰ ਸਿੰਘ ਹੈਗਾ ਜੀ ਇਹ ਮੋਹਾਲੀ ਦੇ ਹੀ ਰਹਿਣ ਵਾਲਾ ਹੈਗਾ ਚੰਦਨ ਗੁਪਤਾ ਇਹ ਚੰਦਨ ਗੁਪਤਾ ਤੇ ਸਚਿੰਦ ਕੁਮਾਰ ਇਹ ਚੰਡੀਗੜ੍ਹ ਦੇ ਰਹਿਣ ਵਾਲੇ ਨੇ ਇਹਨਾਂ ਦੀ ਉਮਰ ਕਰੀਬ 30-35 ਸਾਲ ਦੀ ਹੈ। ਸਹੀ ਸਹੀ 10万 ਹਾਲ ਹੀ ਕੋਈ ਨਹੀਂ ਕੋਈ ਜਨਾਬ ਰਿਕਵਰੀ ਜੀ ਜਿਹੜਾ 1 1,60,000 ਰਿਕਵਰ ਹੋਏ ਨੇ ਇਹਦੇ ਕੋਲ ਤੇ ਇਸ ਤੋਂ ਇਲਾਵਾ ਜਿਹੜਾ ਆਟੋ ਤੇ ਮੋਟਰਸਾਈਕਲ ਯੂਜ਼ ਹੋਏ ਸੀਗਾ ਕੇਸ ਦੇ ਵਿੱਚ ਉਹ ਤਰਕ ਕੀਤਾ ਜੀ ਪ੍ਰਮਿੰਦਰ ਕਿੱਥੋਂ ਦਾ ਰਹਿਣ ਵਾਲਾ ਜੀ ਪਹਿਲਾਂ ਕੇਸ ਹੈ ਕਿ ਪ੍ਰਮਿੰਦਰ ਸਿੰਘ ਜੀ ਮੋਹਾਲੀ ਦਾ ਰਹਿਣ ਵਾਲਾ ਆਏਗਾ ਜੀ ਤੇ ਕੇਸ ਹੋ ਰਿਹਾ ਹੈ 15 ਮੋਹਾਲੀ ਦਾ ਦੋ ਚੰਡੀਗੜ੍ਹ ਦੇ ਇੱਕ ਤੇ ਬੱਚਾ ਹੈਗਾ ਜੀ ਸਚਿੰਤ ਹੈਗਾ 300 ਸਚਿੰਤ ਹੈ 34 100 250 ਇਹ ਤਾਂ ਨਹੀਂ ਸਿਕਾਉਂਡਰ ਵਿੱਚ ਬਹੁਤ ਸਾਰੇ ਜਿਹੜਾ ਸਾਡੇ ਨੰਬਰ ਹੈਗੇ ਨੇ ਹੈਲਪਲਾਈਨ ਨੰਬਰ ਉਨਸੇ ਹੌਲਕਾ ਸਟੈਂਡ ਬਿਲਕੁਲ ਤੋਂ ਵਿੱਚ ਜਿਹੜੀ ਉਹ ਹੁੰਦੀ ਹੈ ਉਹ ਕੀ ਸੀ ਉਹਦੇ ਬਾਰੇ ਵੀ ਤੁਹਾਨੂੰ ਦੱਸਣਾ ਚਾਹਾਂਗੇ ਜੀ 112 ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈਗਾ ਪਰ ਆਲ ਐਮਰਜੈਂਸੀ ਸਰਵਿਸਸ ਉਸ ਤੇ ਸਾਨੂੰ ਕਾਲਸ ਆਉਂਦੇ ਨੇ ਕਾਫੀ ਵਰ ਕਾਲਸ ਆਉਂਦੀਆਂ ਨੇ ਤੇ ਅਸੀਂ ਜੈਨੂਇਨ ਵੀ ਹੁੰਦੀਆਂ ਨੇ ਜੈਨੂਇਨ ਹੁੰਦੀਆਂ ਨੇ ਤਾਂ ਮੌਕੇ ਤੇ ਇਮੀਡੀਏਟਲੀ ਜਾ ਕੇ ਅਸੀਂ ਜਿਹੜੀ ਬਰਦੀ ਕਾਰਵਾਈ ਉਹ ਕਰਦੇ ਆ ਜੀ ਤੇ ਪਰ ਇੱਕ ਗੱਲ ਦੇਖਣਾ ਚਾਹੀਏ ਕਿ ਕਈ ਵਾਰੀ ਇਸ ਤਰ੍ਹਾਂ ਵੀ ਹੋਇਆ ਹੈ ਕਿ ਗੋਲ ਕਿਸੀ ਜਾਂਦੀ ਹੈ ਕਿ ਸੱਡੇ ਨਾਲ ਸਨੈਚਿੰਗ ਹੋਈ ਹੈ ਜਾਂ ਕੋਈ ਹੋਰ ਕ੍ਰਾਈਮ ਹੋਇਆ ਹੈ ਭਾਜਨ ਮੌਕੇ ਤੇ ਜਾਂਦੇ ਆ ਤਾਂ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ ਉਹਨਾਂ ਦੀ ਕੋਈ ਆਪਸ ਲੜਾਈ ਹੁੰਦੀ ਹੈ ਲੜਾਈ ਝਗੜਾ ਹੁੰਦਾ ਹੋਰ ਕਿਸੇ ਵੀ ਵਿਸ਼ੇ ਤੇ ਉਹਨਾਂ ਦੀ ਆਪਸ ਦੇ ਵਿੱਚ ਪੁਰਾਣੀ ਕੋਈ ਲੜਾਈ ਝਗੜਾ ਹੁੰਦਾ ਹੈ ਤੇ ਉਹ ਇਹ ਜਾਣਵਰ ਕੀ ਦੱਸ ਦਿੰਦੇ ਨੇ ਤਾਂ ਕਿ ਇਮੀਡੀਟਲੀ ਪੁਲਿਸ ਉੱਥੇ ਆ ਕੇ ਦੂਜੇ ਨੂੰ ਫਰੇਮ ਕਰ ਸਕੇ ਜਿੰਨਾਂ ਕਹਿੰਦੇ 40 ਕੀਤੀ ਹੈ ਇਸ ਦੇ ਸਬੰਧ ਦੇ ਵਿੱਚ ਅਸੀਂ ਇੱਕ ਰੀਸੈਂਟਲੀ ਕਾਲ ਰੀਸੀਵ ਕਰੀ ਸੀਗੀ ਇਸੇ ਤਰੀਕੇ ਨਾਲ ਕਿ ਸਨੈਚਿੰਗ ਹੋਈ ਹੈ ਪਰ ਜਦਸਾਡੀ ਮੌਕੇ ਤੇ ਟੀਮ ਗਈ ਇਮੀਡੀਏਟਲੀ ਤਾਂ ਇਹ ਗੱਲ ਸਾਹਮਣੇ ਆਈ ਕਿ ਸਨੈਚਿੰਗ ਨਹੀਂ ਸੀ ਹੋਈ ਉਹਨਾਂ ਦੀ ਆਪਸ ਦੇ ਵਿੱਚ ਲੜਾਈ ਝਗੜਾ ਸੀਗਾ ਤੇ ਇਸ ਕਰਕੇ ਜਿਹੜੀ ਫਾਲਸ ਕੰਪਲੇਂਟਸ ਕਰਨ ਦੇ ਕਰਕੇ ਜਿਹੜਾ ਫਾਲਸ ਕੰਪਲੇਂਟ ਕਰੀ ਹੈ ਉਹਦੇ ਵਿਹਾਸਤੇ ਅਸੀਂ 182 ਸੀਆਰਪੀਸੀ ਜਿਹੜੀ ਕਿ ਹੁੰਦੀ ਸੀਗੀ ਉਹ ਦਿੱਤੇ ਹੈ ਜਿਹੜੇ ਬੀ ਐਨ ਐਸ ਐਸ ਆਰੀ ਕੋਰਸਪੋਂਡਿੰਗ ਸੈਕਸ਼ਨ ਹੈ ਉਹਦੀ ਅਸੀ ਕਾਰਵਾਈ ਉਹਦੇ ਦੀ ਕਰ ਰਹੇ ਹਾਂ ਜੀ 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 ਤਾਂ ਜੀ ਸੀ ਸੀ ਟੀ ਵੀ ਕੈਮਰੇ ਜਿਹੜੇ ਹੈਗੇ ਜੇ ਅਸੀਂ ਕਾਫੀ ਥੋੜੀ ਨਾਲ ਠੀਕ ਹੈ ਜੀ ਸੀ ਸੀ ਟੀ ਵੀ ਕੈਮਰੇ ਦਾ ਇਸਤੇਮਾਲ ਕੀਤਾ ਜਾਂਦਾ ਅਸੀਂ ਜੀ ਦੇਖਦੇ ਹਾਂ ਅਸੀਂ ਸੀ ਅਸੀਂ ਇਸ ਕੇਸ ਨੂੰ ਟ੍ਰੇਸ ਕੀਤਾ ਹੈ। ਠੀਕ ਹੈ। थैंक यू। थैंक यू।